ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਭਰ ਦੇ ਵਿੱਚ 2 ਸਤੰਬਰ ਤੋਂ ਮੈਂਬਰਸ਼ਿਪ ਦਾ ਆਗਾਜ਼ ਕੀਤਾ ਗਿਆ। ਜੋ ਮੈਂਬਰਸ਼ਿਪ ਦਾ ਆਗਾਜ਼ ਸ਼ੁਰੂ ਕੀਤਾ ਗਿਆ ਹੈ, ਉਸੇ ਕੜੀ ਦੇ ਤਹਿਤ ਅੱਜ ਬੌਲਪੁਰ ਭਵਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਰਾਸ਼ਟਰੀ ਨੇਤਾ ਹਰਜੀਤ ਸਿੰਘ ਗਰੇਵਾਲ ਦੀ ਅਗਵਾਈ ਦੇ ਵਿੱਚ ਵੀ ਮੈਂਬਰਸ਼ਿਪ ਨੂੰ ਲੈ ਕੇ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਗਰੇਵਾਲ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਗਈ। ਆਓ ਸੁਣਾਉਂਦੇ ਹਾਂ ਗਰੇਵਾਲ ਜੀ ਨੇ ਪੱਤਰਕਾਰਾਂ ਨਾਲ ਕੀਤੀ ਗੱਲਬਾਤ ਵਿੱਚ ਮੈਂਬਰਸ਼ਿਪ ਨੂੰ ਲੈ ਕੇ ਕੀ ਕੀ ਕਿਹਾ ਗਿਆ।
ਇਸ ਤਰ੍ਹਾਂ ਜੀ ਮੈਂਬਰਸ਼ਿਪ ਸਾਡੀ 6 ਸਾਲ ਵਾਸਤੇ ਹੁੰਦੀ ਹੈ। ਮਾਨਯੋਗ ਨਰਿੰਦਰ ਮੋਦੀ ਜੀ, ਸਾਡੇ ਭਾਰਤ ਦੇ ਪ੍ਰਧਾਨ ਮੰਤਰੀ, ਉਹਨਾਂ ਨੇ ਨੱਡਾ ਜੀ ਦੇ ਨਾਲ ਮੈਂਬਰਸ਼ਿਪ ਸ਼ੁਰੂ ਕੀਤੀ ਹੈ ਪਰਸੋਂ, ਠੀਕ ਹੈ। ਔਰ ਐਸ ਹੁਣ ਅੱਜ ਤੱਕ ਸਾਡੀ ਮੈਂਬਰਸ਼ਿਪ ਜਿਹੜੀ ਸੀ ਉਹ 18 ਕਰੋੜ ਤੋਂ ਵੱਧ ਸੀ ਔਰ ਇਸ ਵਾਰ ਸਾਡੀ ਮੈਂਬਰਸ਼ਿਪ ਜਿਹੜੀ ਆ ਇਸ ਤੋਂ ਕਿਤੇ ਜ਼ਿਆਦਾ ਜਾਣੀ ਹੈ। ਔਰ ਸਮਾਜ ਦੇ ਸਾਰੇ ਵਰਗਾਂ 'ਚ ਸੀ, ਦੇਸ਼ ਦੇ ਸਾਰੇ ਹਿੱਸਿਆਂ 'ਚ ਸੀ ਤੇ ਹੁਣ ਤੋਂ ਦੁਬਾਰਾ ਹੋਏਗੀ। ਉਹ ਮੈਂਬਰਸ਼ਿਪ ਜਿਹੜੀ ਹੈ ਪੁਰਾਣੀ ਉਹ ਖਤਮ ਹੋ ਗਈ, ਠੀਕ ਹੈ। ਔਰ ਇਸੇ ਕਰਕੇ ਸਭ ਜਗ੍ਹਾ ਹੀ ਇਸ ਵੇਲੇ ਸਾਡੇ 35 ਪੰਜਾਬ ਦੇ ਆਰਗੇਨਾਈਜੇਸ਼ਨਲ ਡਿਸਟ੍ਰਿਕਟ ਨੇ, 35 ਦੇ 35 'ਚ 10 ਤੋਂ 11 ਵਜੇ ਦੇ ਵਿੱਚ ਮੈਂਬਰਸ਼ਿਪ ਸ਼ੁਰੂ ਹੋਈ ਹੈ। ਸਾਰੇ ਸੀਨੀਅਰ ਲੀਡਰ ਜਿਹੜੇ ਆ ਔਰ ਸਾਰੇ ਹੀ ਜਿਹੜੇ ਕੰਮ ਕਰਦੇ ਆ ਬਹੁਤ ਸਾਲਾਂ ਤੋਂ, ਉਹ ਸਾਰੇ ਲੋਕਾਂ ਨੇ ਹਰ ਜਗ੍ਹਾ ਕੀਤੀ ਆ। ਕਿਸੇ ਜਗ੍ਹਾ ਕਿਸੇ ਸੀਨੀਅਰ ਲੀਡਰ ਨੇ ਜਾਣਾ ਸੀ, ਕਿਸੇ ਜਗ੍ਹਾ ਕਿਸੇ, ਇੱਥੇ ਮੇਰੀ ਡਿਊਟੀ ਸੀ। ਤੇ ਸਾਡੇ ਮਹਿਲਾ ਮੋਰਚੇ ਦੇ ਪ੍ਰਧਾਨ ਵੀ ਬੈਠੇ ਆ ਇੱਥੇ, ਬੀਬਾ ਸੀ ਗਗਨ ਸ਼ੇਰਗਿੱਲ, ਔਰ ਯੁਵਾ ਮੋਰਚਾ ਦੇ ਵੀ ਮੈਂਬਰਸ਼ਿਪ ਦੇ ਇੰਚਾਰਜ ਵੀ ਲਾਏ ਹੋਏ ਆ, ਨਰੇਸ਼ ਧੀਮਾਨ ਬੈਠੇ ਆ, ਸਪਰਾ ਜੀ, ਸਪਰਾ ਜੀ ਆ, ਸਪਰਾ ਜੀ ਬੈਠੇ ਆ, ਇਹ ਇੱਥੇ ਇੰਚਾਰਜ ਨੇ ਸਾਡੇ ਔਰ ਬਹੁਤ ਪੁਰਾਣੇ ਲੀਡਰ ਆ। ਔਰ ਨੰਦਾ ਜੀ ਜਨਰਲ ਸੈਕਟਰੀ ਨੇ, ਉਹ ਰੂਬੀ ਵੀ ਬੈਠਾ ਜਨਰਲ ਸੈਕਟਰੀ ਹੈ ਨਾ? ਜੀ ਜੀ। ਹਾਂ, ਤੇ ਇਹ ਸਾਡੇ ਪਾਰਟੀ ਦੇ ਜਿਹੜੇ ਜ਼ਿਲ੍ਹਾ ਪ੍ਰਧਾਨ ਨਾਲ ਬੈਠੇ ਆ ਤੇ ਇਹਨਾਂ ਦੀ ਤਾਂ ਡਿਊਟੀ ਖੈਰ ਆ ਤਿੰਨੋਂ ਵਿਧਾਨ ਸਭਾ ਦੀ ਆ ਕਿ ਪੂਰੀ ਮੈਂਬਰਸ਼ਿਪ ਕਰਾਉਣੀ ਆ। ਤੇ ਵਿੱਕੀ ਜੀ ਆਪਣਾ ਘਨੌਰ ਦੇ ਹਲਕਾ ਇੰਚਾਰਜ ਨੇ, ਹੁਣ ਪਹਿਲਾਂ ਜ਼ਿਲ੍ਹਾ ਪ੍ਰਧਾਨ ਰਹੇ ਆ ਤੇ ਘਨੌਰ 'ਚ ਵੱਧ ਤੋਂ ਵੱਧ ਮੈਂਬਰਸ਼ਿਪ ਹੋਵੇ। ਮੈਂ ਉਮੀਦ ਕਰਦਾ ਜਿਸ ਤਰ੍ਹਾਂ ਦੇ ਲੀਡਰ ਨੇ ਇਹ ਸਾਡੇ ਨਾਲੋਂ, ਰਾਜਪੁਰੇ ਨਾਲੋਂ ਜ਼ਿਆਦਾ ਇਸ ਵਾਰ ਮੈਂਬਰਸ਼ਿਪ ਕਰਨਗੇ ਇੱਥੇ। ਹਾਂ, ਅਸੀਂ ਇੱਕ ਤੋਂ ਇੱਕ ਵੱਧ ਕੇ, ਸਾਡਾ ਮੁਕਾਬਲਾ ਇਹ ਨਹੀਂ ਹੈ ਕਿ ਟਿਕਟ ਕਿਹਨੂੰ ਮਿਲੇ, ਲੀਡਰ ਕੌਣ ਹੋਵੇ, ਉਹ ਨਹੀਂ ਹੈ। ਸਾਡਾ ਇਹ ਹੈ ਕਿ ਸਾਡੀ ਮੈਂਬਰਸ਼ਿਪ ਵੱਧ ਹੋਵੇ ਔਰ ਜਿਹੜਾ ਕਰੇਗਾ ਵਰਕਰ ਉਹ ਸਾਰਿਆਂ ਦੇ ਨਜ਼ਰ 'ਚ ਆਏਗਾ। ਅਸੀਂ ਤਾਂ ਹੁਣ ਵੀ ਸਾਡੀ ਜਿਹੜੀ ਮੈਂਬਰਸ਼ਿਪ ਆ ਕਈ ਮੁਲਕਾਂ ਦੀ ਜਨਸੰਖਿਆ ਨਾਲੋਂ ਜ਼ਿਆਦਾ, ਕਈ ਮੁਲਕਾਂ ਦੀ ਜਨਸੰਖਿਆ ਨਹੀਂ ਹੈ ਇੰਨੀ ਜਿੰਨੀ ਸਾਡੀ ਮੈਂਬਰਸ਼ਿਪ ਹੈ। ਪਰ ਇਸ ਵਾਰ ਅਸੀਂ, ਮੈਨੂੰ ਜਿੱਥੋਂ ਤੱਕ ਜਾਣਕਾਰੀ ਹੈ, ਜਿਸ ਤਰੀਕੇ ਨਾਲ ਪੂਰੀ ਪਾਰਟੀ ਲੱਗੀ ਆ, 25 ਕਰੋੜ ਤੋਂ ਉੱਪਰ ਜਾਣਾ। ਪੰਜਾਬ ਸਾਡਾ 50 ਲੱਖ ਤੋਂ ਉੱਪਰ, ਪਹਿਲਾਂ 25 ਲੱਖ ਹੈਗੀ ਆ ਸਾਡੀ, 50 ਲੱਖ ਤੋਂ ਉੱਪਰ ਜਾਵਾਂਗੇ ਔਰ 1 ਕਰੋੜ ਤੱਕ ਵੀ ਹੋ ਸਕਦੀ ਹੈ। ਨਾ ਫੀਸ ਇੱਦਾਂ ਕੋਈ ਨਹੀਂ ਹੈ ਐਸਾ, ਪਰ ਜਿਹੜੇ ਐਕਟਿਵ ਮੈਂਬਰ ਬਣਨਗੇ ਉਹਨਾਂ ਦੀ ਫੀਸ ਆ, ਜਿਹੜਾ 100 ਪ੍ਰਾਇਮਰੀ ਮੈਂਬਰ ਬਣਾਊਗਾ ਉਹਦੇ ਪਿੱਛੇ ਇੱਕ ਐਕਟਿਵ ਮੈਂਬਰ ਬਣੇਗਾ, ਉਹ ਆ। ਇਹ ਕੋਈ ਖਾਸ ਬਹੁਤਾ ਔਖਾ ਗੁੰਝਲਦਾਰ ਮਸਲਾ ਨਹੀਂ ਹੈ। ਜਿਹੜੇ ਕੰਮ ਕਰਦੇ ਆ ਰੋਜ਼ਾਨਾ, ਸਾਡੇ ਤਾਂ ਇਹਨਾਂ ਚੀਜ਼ਾਂ ਦਾ ਕੋਈ ਫਰਕ ਹੀ ਨਹੀਂ ਪੈਂਦਾ। ਜਿਹੜੇ ਕੰਮ ਕਰਦੇ ਉਹ ਆਪੇ ਅੱਗੇ ਆਏ ਰਹਿੰਦੇ ਆ। ਅਤੇ ਮੇਰਾ ਖਿਆਲ ਆ ਵੀ ਤੁਹਾਡਾ ਸਹਿਯੋਗ ਵੀ ਸਾਨੂੰ ਮਿਲੇਗਾ। ਇਹਦੇ 'ਚ ਪਏ ਆ ਜੀ, ਇਹ ਇਸ ਤਰ੍ਹਾਂ ਦੇ ਫਾਰਮ ਨੇ।
ਇੱਕ ਤੁਸੀਂ ਨੰਬਰ ਦੱਸ ਰਹੇ ਸੀ ਵੀ ਇਸ ਨੰਬਰ ਤੇ ਕਾਲ ਕਰਕੇ
ਹਾਂ, ਆਹ ਨੰਬਰ ਤੁਹਾਨੂੰ ਮੈਂ ਦੇ ਦਿੱਤਾ ਹੈਗਾ,
88402024।
ਆਹ ਦੇਖੋ। ਹਾਂ,
ये एक पर्ची लेकर के अपना वर्कर हर घर घर तक जाएंगे।
ਨਹੀਂ, ਤੁਸੀਂ ਆਪਦੇ ਟੈਲੀਫੋਨ 'ਤੇ ਡਾਇਲ ਕਰੋ, ਤੁਹਾਡਾ ਮੈਂਬਰਸ਼ਿਪ ਨੰਬਰ ਆ ਜਾਏਗਾ ਤੁਹਾਨੂੰ।
इसके बाद और हर घर तक संपर्क करोगे, घर घर, हर गांव में, हर शहर में, हर वार्ड में, घर घर।
ਹਾਂਜੀ ਹਾਂ, ਹਾਂਜੀ। ਜਿਹੜਾ ਕਰ ਲੇਗਾ ਉਹ ਲੀਡਰ ਬਣ ਜਾਏਗਾ, ਜਿਹੜਾ ਨਹੀਂ ਕਰੇਗਾ ਉਹ ਘਰ ਬੈਠੇਗਾ। ਠੀਕ ਹੈ, ਇਹਦੇ ਦਾ ਸਭ ਨੇ ਕਰਨਾ। ਇਹਦੇ 'ਚ ਕੀ ਹੈ?
ਗਰੇਵਾਲ ਸਾਹਿਬ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਆ?
ਸ਼ਹਿਰ ਵਾਸੀਆਂ ਨੂੰ ਮੈਂ ਕੀ ਕਹਿਣਾ ਜੀ, ਮੈਂ ਤਾਂ ਦੇਸ਼ ਵਾਸੀਆਂ ਨੂੰ ਕਹੂੰਗਾ, ਸਾਰੇ ਹੀ ਸਾਡੇ ਦੇਸ਼ ਦਾ ਹਿੱਸਾ ਨੇ। ਅਸੀਂ ਮੈਂਬਰਸ਼ਿਪ ਕਰਾਂਗੇ, ਹਰ ਚਾਰ ਵਰਗ 'ਚ ਜਾਵਾਂਗੇ, ਕਿਉਂਕਿ ਸਮਾਜ ਸਾਰੇ ਵਰਗ ਜੁੜੇ ਹੋਣੇ ਚਾਹੀਦੇ ਆ ਨਾਲ ਪਾਰਟੀ ਦੇ।
ਸਰ, ਪਾਰਟੀ ਵਰਕਰ ਨੂੰ ਨਹੀਂ ਕੋਈ ਟਾਰਗੇਟ ਦਿੱਤੇ ਹੈ ਵੀ ਹਰ ਇੱਕ ਬੰਦੇ ਨੇ ਇੰਨੇ ਕਰਨੇ ਆ?
ਉਹ ਸਾਰਿਆਂ ਨੂੰ ਦੇਣੇ ਆ ਜੀ। ਆਹ ਜਿਹੜੇ ਫਾਰਮ ਪਏ ਆ, ਇਹ ਜ਼ਿਲ੍ਹਾ ਪ੍ਰਧਾਨ ਜੀ, ਮੰਡਲ ਪ੍ਰਧਾਨ, ਮੈਂਬਰਸ਼ਿਪ ਇੰਚਾਰਜ ਆ, ਸਾਡੇ ਸਪਰਾ ਜੀ ਬੈਠੇ ਆ, ਇਹ ਸਾਰਿਆਂ ਨੂੰ ਟਾਰਗੇਟ ਦੇਣਗੇ, ਇਹਨਾਂ ਦਾ ਕੰਮ ਆ।
ਕਿੰਨਾ ਟਾਰਗੇਟ ਦੇ ਰਹੇ ਸਾਰੇ ਨੂੰ?
ਇਹ
200 ਬੰਦਾ।
ਦੋ ਪਰ ਬੂਥ 200 ਵਰਕਰ ਚਾਹੀਦਾ, ਪਰ ਬੂਥ ਦੋ ਜ਼ਿਆਦਾ ਵੀ ਹੋ ਸਕਦਾ, ਇਹ ਨਹੀਂ ਕਿ ਘੱਟ ਹੈ, ਮਿਨੀਮਮ ਇਹ।
ਪਰ ਬੂਥ 200।
ਤੇ ਉਹ ਕਰਨਾ ਹੈਗਾ, ਉਹ ਤਾਂ ਉਹਨਾਂ ਨੇ ਟਾਰਗੇਟ ਦੇਣਾ ਸਪਰਾ ਜੀ ਨੇ, ਬਾਕੀ ਅਸੀਂ ਸਾਰੇ ਉਹਨਾਂ ਦਾ ਸਹਿਯੋਗ ਕਰਾਂਗੇ।
ਕਿਸਾਨ।
ਦੇਖੋ, ਸਾਨੂੰ ਕੋਈ ਨੁਕਸਾਨ ਨਹੀਂ ਹੋਣ ਵਾਲਾ ਇਹਦਾ। ਕਿਸਾਨ ਜੇ ਸਾਨੂੰ ਵੋਟ ਨਾ ਕਰਦਾ ਹੋਵੇ ਤਾਂ ਦੇਸ਼ 'ਚ ਸਾਡੀ ਸਰਕਾਰ ਨਾ ਬਣੇ। ਕਿਸਾਨ ਜਥੇਬੰਦੀ ਦਾ ਮੈਂ ਵੀ ਆਗੂ ਰਿਹਾ, ਮੈਂ ਬੀਜੇਪੀ ਦੀ ਕਿਸਾਨ ਜਥੇਬੰਦੀ ਦਾ ਦੇਸ਼ ਦਾ ਆਗੂ ਸੀ, ਠੀਕ ਹੈ। ਆਲ ਇੰਡੀਆ ਜਨਰਲ ਸੈਕਟਰੀ ਰਿਹਾ, ਆਲ ਇੰਡੀਆ ਇੰਚਾਰਜ ਰਿਹਾ। ਸਾਡੇ ਨਾਲ 25 ਲੱਖ, 30 ਲੱਖ, 2 ਲੱਖ, 4 ਲੱਖ ਸੰਖਿਆ ਦਾ ਡਿਸਪਿਊਟ ਨਹੀਂ ਹੈ। ਸਾਡੇ ਨਾਲ ਵੀ ਲੋਕ ਜੁੜੇ ਸੀ ਕਿਸਾਨ, ਉਹ ਸਾਡੀ ਵਿਚਾਰਧਾਰਾ ਤੋਂ ਪ੍ਰੇਰਿਤ ਸੀ। ਇਹ ਤਾਂ ਨਹੀਂ ਮੈਂ ਕਹਿ ਸਕਦਾ ਜੇ ਮੈਂ ਬਿਆਨ ਦੇਵਾਂ ਕਿ ਸਾਰੇ ਕਿਸਾਨ ਕਹਿ ਰਹੇ ਆ ਇਹ ਗੱਲ। ਇਸੇ ਤਰ੍ਹਾਂ ਇਹ ਕਿਸਾਨ ਜਥੇਬੰਦੀਆਂ ਨੇ ਜਿਹੜੀਆਂ ਕੁਝ ਕੋਈ ਆਪਣੀ ਆਪਣੀ ਵਿਚਾਰਧਾਰਾ ਤੋਂ ਪ੍ਰੇਰਿਤ ਆ, ਉਹ ਇਹ ਕਰ ਰਹੇ ਆ। ਕਿਸਾਨ ਨਹੀਂ ਸਾਡਾ ਵਿਰੋਧ ਕਰ ਰਹੇ।
ਗਰੇਵਾਲ ਸਾਹਿਬ, हरियाणा में 10 से 5 MP आ गए, इसमें किसान किसान की बात नहीं, किसान की मूर्ति हुआ नहीं है।
ਤੇ ਫਿਰ ਕੀ ਹੋ ਗਿਆ? ਲੋਕਤੰਤਰ 'ਚ ਹਾਰ ਜਿੱਤ ਹੁੰਦੀ ਰਹਿੰਦੀ ਹੈ। ਨਾ ਨਾ, ਕਿਸਾਨ 'ਤੇ ਕਿਉਂ ਜ਼ਿੰਮੇਵਾਰੀ ਹੈ? ਜ਼ਿੰਮੇਵਾਰੀ ਸਾਡੇ 'ਤੇ ਹੈ।
ਅਸੀਂ ਪੂਰੀ ਪਹੁੰਚ ਨਹੀਂ ਕਰ ਸਕੇ, ਪੂਰੀ ਸੇਵਾ 'ਚ ਕਿਤੇ ਕੋਈ ਕਮੀ ਰਹਿ ਗਈ। ਐਵੇਂ ਦੂਜਿਆਂ ਨੂੰ ਦੋਸ਼ ਦੇਈ ਜਾਓ, ਉਹਨੇ ਮਾਰਤੇ, ਉਹਨੇ ਮਾਰਤੇ। ਜਿਹੜੀਆਂ ਪਾਰਟੀਆਂ ਨੂੰ ਐਂ ਦੂਸਰੇ ਲੋਕ ਮਾਰ ਲੈਂਦੇ ਆ, ਉਹ ਪਾਰਟੀਆਂ ਕਦੇ ਸਰਵਾਈਵ ਨਹੀਂ ਕਰਦੀਆਂ। ਇਹ ਬੀਜੇਪੀ ਦੀ ਨਸਲ ਉਹ ਨਹੀਂ ਹੈ। ਅਸੀਂ ਤਾਂ ਹਰ ਵਾਰ ਜਦੋਂ ਭਾਰਤੀ ਜਨਸੰਘ 'ਚ ਸੀਗੇ, ਚੁਣਾਵ ਜਿੱਤਣ ਲਈ ਲੜਦੇ ਸੀ, ਚਾਹੇ ਹਾਰਨਾ ਵੀ ਹੁੰਦਾ ਸੀ। ਮੈਂ ਖੁਦ ਉਸ ਵੇਲੇ ਲੜਿਆ, ਮੈਨੂੰ ਪਤਾ ਸੀ ਕਿ ਮੈਂ ਹਾਰਨਾ, ਮੈਨੂੰ ਵੋਟਾਂ ਘੱਟ ਪੈਣੀਆਂ। ਪੂਰੀ ਜਾਨ ਲਾ ਦਿੰਦੇ ਸਾਰੇ ਉਸ ਵੇਲੇ ਵੀ, ਤੁਸੀਂ ਤਾਂ ਜਾਣਦੇ ਹੋ ਸਾਰਾ।
ਗਰੇਵਾਲ ਸਾਹਿਬ, ਪਹਿਲੇ ਬੀਜੇਪੀ ਤਿੰਨ ਸੀਟਾਂ ਲੜਦੀ ਹੁੰਦੀ ਸੀ ਅਕਾਲੀ ਬੀਜੇਪੀ ਗਠਬੰਧਨ ਦੇ ਨਾਲ। ਇਸ ਵਾਰੀ 13 ਸੀਟਾਂ ਤੇ ਲੜੀ ਹੈ। ਵੋਟ ਪਰਸੈਂਟ ਚਾਹੇ ਵੱਧ ਗਈ ਹੈ, ਲੇਕਿਨ ਸੀਟ ਇੱਕ ਵੀ ਨਹੀਂ ਆਈ। ਇਹੀ ਮਹਾਰਾਣੀ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਵੀ ਕਿਸਾਨਾਂ ਕਰਕੇ ਸਾਨੂੰ ਜਿਹੜੀ ਹੈ ਹਾਰ ਦਾ ਮੂੰਹ ਦੇਖਣਾ ਪਿਆ।
ਮਹਾਰਾਣੀ ਸਾਹਿਬ ਦੀ ਸੋਚ ਹੋਊਗੀ, ਮੈਂ ਪਾਰਟੀ ਦਾ ਕਾਰਜਕਰਤਾ, ਸੰਗਠਨ ਦਾ, ਉਹ ਆਪਦੀ ਗੱਲ ਕਹਿੰਦੇ ਆ। ਮੈਂ।